ਇੱਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਘਰ 'ਚ ਨਾ ਸੀ, ਤੀਵੀਂ ਨਾਲ ਨਾ ਸੀ, ਕੁਛ ਨਾ ਸੀ। ਬੜੇ ਸੋਹਣੇ ਰਹਿੰਦੇ ਸੀ। ਮਾੜੀ
ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ?
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ ਉੱਠਦੇ ਰਹੇ, ਕਦੇ ਵੀ ਨਹੀਂ ਤਾਂ ਗੱਲਬਾਤ ਹੋਈ।
ਪੰਜਾਬ ਦੇ ਹੁਸ਼ਿਆਰਪੁਰ ਗੜਸ਼ੰਕਰ ਦੇ ਪਿੰਡ ਚੌੜਾ ਦਾ ਰਹਿਣ ਵਾਲਾ ਇਹ ਸੀਰੀਅਲ ਕਿਲਰ, ਜਿਸ ਨੇ ਕਿ ਇੱਕ ਤੋਂ ਬਾਅਦ ਇੱਕ ਕਈ ਕਤਲਾਂ ਨੂੰ ਅੰਜਾਮ ਦਿੱਤਾ ਤੇ ਹੁਣ ਉਹ ਹਰੇਕ ਨੂੰ ਕਬੂਲ ਵੀ ਕਰ ਰਿਹਾ ਹੈ ਕਿ ਮੈਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਪਰ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਕੀ ਸੀ, ਕਿਉਂ ਇਸਨੇ ਇਹ ਜਿਹਾ ਕਦਮ ਚੁੱਕਿਆ ਅਤੇ ਹੁਣ ਉਹ ਕੀ ਆਖ ਰਿਹਾ ਹੈ, ਉਹ ਸਭ ਕੁਝ ਤੁਹਾਨੂੰ ਦੱਸਦੇ ਚੱਲਦੇ ਹਾਂ। ਦਰਅਸਲ ਇੱਕ ਹੋਰ ਕਤਲ ਦੀ ਗੁੱਥੀ ਸੁਲਝੀ ਹੈ, ਜਿੱਥੇ ਬੀਤੇ ਸਾਲ ਦੇ ਅਗਸਤ ਮਹੀਨੇ ਦੇ ਵਿੱਚ ਵਾਰਡ ਨੰਬਰ ਵੀਹ ਦੇ ਕੌਂਸਲਰ ਦੇ ਭਰਾ ਜਸਵੰਤ ਸਿੰਘ ਕਾਲਾ ਦੇ ਭਰਾ ਗੁਰਨਾਮ ਸਿੰਘ ਦੀ ਵੀ ਜਾਨ ਲਈ ਗਈ ਸੀ, ਜੋ ਕਿ ਆਪਣਾ ਢਾਬਾ ਚਲਾਉਂਦੇ ਸੀ। ਦਰਅਸਲ ਉਹ ਹਰ ਰੋਜ਼ ਤਾਂ ਆਪਣੇ ਘਰ ਹੀ ਜਾਂਦੇ ਸੀ, ਪਰ ਉਸ ਰਾਤ ਨੂੰ ਉਹ ਢਾਬੇ ਤੇ ਸੌਂ ਗਏ, ਜਿਸ ਤੋਂ ਬਾਅਦ ਅਗਲੀ ਸਵੇਰ ਉਹਨਾਂ ਦੀ ਮ੍ਰਿਤਕ ਦੇਹ ਮਿਲਦੀ ਹੈ। ਉਹਨਾਂ ਦਾ ਪਰਸ ਤੇ ਸਕੂਟੀ ਚੋਰੀ ਹੋ ਚੁੱਕੀ ਹੁੰਦੀ ਹੈ। ਲੋਕਾਂ ਨੇ ਇਹੀ ਦੇਖਿਆ ਕਿ ਇਸੇ ਮਨਸ਼ਾ ਦੇ ਨਾਲ ਉਹਨਾਂ ਦੀ ਜਾਨ ਲਈ ਗਈ ਹੈ। ਪਰ ਜਦੋਂ ਇਸ ਦੇ ਪਿੱਛੇ ਰਾਮ ਸਰੂਪ ਉਰਫ ਸੋਢੀ ਨੂੰ ਫੜਿਆ ਗਿਆ ਤਾਂ ਉਸਨੇ ਦੱਸਿਆ ਕਿ ਉਸਨੇ ਸਿਰਫ ਇਹ ਨਹੀਂ, ਸਗੋਂ ਇਸ ਤੋਂ ਇਲਾਵਾ ਦਸ ਜਾਣਿਆਂ ਨੂੰ ਹੋਰ ਮਾਰ ਮੁਕਾਇਆ। ਇਹ ਵਿਅਕਤੀ ਪਹਿਲਾਂ ਲਿਫਟ ਲੈਂਦਾ ਸੀ, ਫਿਰ ਕੁਝ ਲੋਕਾਂ ਦੇ ਨਾਲ, ਵਿਅਕਤੀਆਂ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦਾ ਸੀ, ਫਿਰ ਉਸ ਦੇ ਬਦਲੇ ਪੈਸੇ ਵੀ ਲੈਂਦਾ ਸੀ। ਇਸ ਦਾ ਕਹਿਣਾ ਹੈ ਕਿ ਕੁਝ ਲੋਕ ਮੇਰਾ ਮਜ਼ਾਕ ਉਡਾਉਂਦੇ ਸੀ, ਬਾਅਦ ਦੇ ਵਿੱਚ ਮੈਨੂੰ ਪੈਸੇ ਨਹੀਂ ਦਿੰਦੇ ਸੀ, ਮੇਰੇ ਨਾਲ ਧੋਖਾ ਕਰਦੇ ਸੀ, ਜਿਸ ਦੇ ਚਲਦੇ ਹੋਏ ਮੈਂ ਉਹਨਾਂ ਦੀ ਜਾਨ ਲਈ ਹੈ। ਇਸ ਨੇ ਵੀ ਕਿਹਾ ਕਿ ਮੈਂ ਲੋਕਾਂ ਦੀ ਜਾਨ ਲੈਣ ਤੋਂ ਬਾਅਦ ਪੈਰੀਂ ਹੱਥ ਲਗਾ ਕੇ ਉਹਨਾਂ ਤੋਂ ਮਾਫੀ ਵੀ ਮੰਗਦਾ ਸੀ। ਇਹਨਾਂ ਸਾਰੀਆਂ ਗੱਲਾਂ ਤੋਂ ਇਹ ਸਨਕੀ ਵਿਅਕਤੀ ਲੱਗ ਰਿਹਾ ਹੈ, ਜਿਸ ਦੇ ਚਲਦੇ ਹੋਏ ਡਾਕਟਰਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਕੁਝ ਲੋਕਾਂ ਦੀ ਪਹਿਚਾਣ ਤੁਹਾਨੂੰ ਖੁਦ ਦੇਖ ਕੇ ਕਰ ਲੈਣੀ ਚਾਹੀਦੀ ਹੈ, ਜਿਹੜੇ ਕਿ ਤੁਹਾਡੇ ਨਾਲ ਸਹੀ ਤਰੀਕੇ ਨਾਲ ਆਈ ਕੰਟੈਕਟ ਨਾ ਕਰ ਰਹੇ ਹੋਣ, ਬਾਰ-ਬਾਰ ਇੱਧਰ ਉੱਧਰ ਦੀਆਂ ਚੀਜ਼ਾਂ ਨੂੰ ਦੇਖ ਰਹੇ ਹੋਣ, ਗੱਲਾਂ ਕਰ ਰਹੇ ਹੋਣ, ਹਿਲਜੁਲ ਕਰ ਰਹੇ ਹੋਣ, ਜੋ ਕਿ ਸਟੇਬਲ ਨਾ ਹੋਣ, ਤਾਂ ਸਮਝ ਜਾਵੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੈ। ਉਹਨਾਂ ਦੇ ਨਾਲ ਤੁਸੀਂ ਉਲਝੋ ਨਾ। ਜੇਕਰ ਤੁਸੀਂ ਉਹਨਾਂ ਨੂੰ ਗੁੱਸਾ ਦਿਵਾਓਗੇ ਤਾਂ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਹ ਸਾਰੇ ਇਹੋ ਜਿਹੇ ਸਿੰਪਟਮ ਜਦੋਂ ਤੁਸੀਂ ਕਿਸੇ ਇਨਸਾਨ ਦੇ ਵਿੱਚ ਦੇਖਦੇ ਹੋ ਤਾਂ ਉੱਥੇ ਆਪਣੀ ਗੱਲ ਮੁਕਾ ਕੇ ਉੱਥੋਂ ਭੱਜਣ ਦੀ, ਜਾਣ ਦੀ ਕੋਸ਼ਿਸ਼ ਕਰੋ ਅਤੇ ਜਾ ਕੇ ਪੁਲਿਸ ਨੂੰ ਸੰਪਰਕ ਕਰੋ ਕਿ ਇਹ ਕੋਈ ਸ਼ੱਕੀ ਵਿਅਕਤੀ ਜਾਪਦਾ ਹੈ। ਇਸ ਪੂਰੀ ਘਟਨਾ ਦੇ ਵਿਚਾਲੇ ਜੇਕਰ ਆਪਾਂ ਰਾਮ ਸਰੂਪ ਉਰਫ ਸੋਢੀ ਦਾ ਪਿਛੋਕੜ ਦੇਖੀਏ ਤਾਂ ਉਹ ਵਿਆਹਿਆ ਹੋਇਆ ਸੀ, ਤਿੰਨ ਬੱਚਿਆਂ ਦਾ ਪਿਓ ਸੀ। ਦੋ ਤੋਂ ਤਿੰਨ ਵਾਰ ਉਹ ਵਿਦੇਸ਼ ਦੇ ਵਿੱਚ ਵੀ ਰਹਿ ਕੇ ਆ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਦੁਬਈ ਅਤੇ ਕੁਵੈਤ ਦਾ ਨਾਮ ਸ਼ਾਮਿਲ ਹੈ।
ਪਰਿਵਾਰਕ ਮੈਂਬਰਾਂ ਦੇ ਅਨੁਸਾਰ ਉਹ ਚੰਗਾ ਭਲਾ ਸੀ, ਵਿਦੇਸ਼ ਦੇ ਵਿੱਚ ਜਾ ਕੇ ਕਮਾਈਆਂ ਵੀ ਕਰ ਰਿਹਾ ਸੀ ਅਤੇ ਉਸਨੇ ਆਪਣੀ ਇਸੇ ਮਿਹਨਤ ਦੇ ਸਦਕਾ ਕਰਜ਼ਾ ਵੀ ਲਾਹ ਦਿੱਤਾ, ਘਰ ਵੀ ਬਣਾ ਲਿਆ। ਪਰ ਬਾਅਦ ਦੇ ਵਿੱਚ ਉਹ ਪੰਜਾਬ ਆ ਕੇ ਦਿਹਾੜੀਆਂ ਕਰਨ ਲੱਗ ਪਿਆ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਇਸ ਸਾਰੇ ਚੱਕਰਾਂ ਦੇ ਵਿੱਚ ਪੈ ਗਿਆ। ਇਸ ਮੌਕੇ ਤੇ ਪੁਲਿਸ ਦੇ ਵੱਲੋਂ ਇਸ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਉਹਨਾਂ ਥਾਵਾਂ ਤੇ ਜਾਇਆ ਲਿਜਾਇਆ ਜਾ ਰਿਹਾ ਹੈ ਕਿ ਆਖਿਰਕਾਰ ਉਸਨੇ ਘਟਨਾਵਾਂ ਨੂੰ ਕਿਵੇਂ ਅਤੇ ਕਿਉਂ ਅੰਜਾਮ ਦਿੱਤਾ ਸੀ। ਇਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਸ਼ਾਮਿਲ ਨੇ, ਜਿਸ ਦੇ ਵਿੱਚ ਫਤਿਹਗੜ੍ਹ ਸਾਹਿਬ, ਰੂਪਨਗਰ, ਹੁਸ਼ਿਆਰਪੁਰ ਅਤੇ ਹਾਲ ਹੀ ਦੇ ਵਿੱਚ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਵੀ ਇਸੇ ਵਿਅਕਤੀ ਦਾ ਨਾਮ ਆਇਆ ਅਤੇ ਇਹ ਉਹਨਾਂ ਦੇ ਨਾਲ ਪਹਿਲਾਂ ਗਲਤ ਸਬੰਧ ਬਣਾਉਂਦਾ ਸੀ, ਸਮਲੈਂਗਿਕ ਸੀ ਅਤੇ ਫਿਰ ਉਹਨਾਂ ਦੀ ਜਾਨ ਲੈ ਲੈਂਦਾ ਸੀ।
ਤਾਂ ਅੰਕਲ ਜੀ, ਕਿੰਨੀ ਉਮਰ 'ਚ ਕੰਮ-ਕੁਮ ਕਰਨ ਲੱਗ ਪਿਆ ਸੀ?
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ।
ਅੱਛਾ ਜੀ।
ਦਸ ਗਿਆਰਾਂ ਸਾਲ।
ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫੇਰ ਉਹਨੂੰ ਇਮਤਿਹਾਨ ਦਿੱਤਾ।
ਅੱਛਾ ਜੀ।
ਫੇਰ ਉਹ ਪਾਸ ਹੋ ਗਿਆ ਦਸਵੀਂ। ਦਸਵੀਂ ਪਾਸ ਹੋ ਕੇ ਫੇਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ, ਪਹਿਲਾਂ ਗਿਆ ਦੁਬਈ 'ਚ।
ਅੱਛਾ ਜੀ।
ਉੱਥੇ ਨਹੀਂ ਉਹਦਾ ਸੂਤ ਆਇਆ, ਮੁੜ ਕੇ ਵਾਪਸ ਆ ਗਿਆ ਪੰਦਰੀਂ ਵੀਹਾਂ ਦਿਨੀ, ਦੁਬਾਰੇ ਫੇਰ ਤੋਰਿਆ। ਫੇਰ ਚਲੇ ਗਿਆ ਦੁਬਈ 'ਚ, ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ।
ਹੂੰ।
ਉੱਥੇ ਲਾਏ ਪੰਜ ਚਾਰ ਸਾਲ, ਕੋਈ ਏਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਕਹਿੰਦੇ ਕਹਿੰਦੇ ਜਦੋਂ ਵਿਦੇਸ਼ 'ਚ ਕੰਮ ਕਰਦਾ ਸੀ, ਆ ਕੇ ਆਪਣਾ ਮਕਾਨ ਵੀ ਬਣਾਇਆ, ਵਿਆਹ ਵੀ ਕੀਤਾ।
ਉਹ ਇਹ ਮਗਰ ਦੀ ਗੱਲ ਮੈਂ ਤੁਹਾਨੂੰ ਦੱਸਦਾ।
ਜੀ ਜੀ ਹੂੰ।
ਉਹ ਕਤਰ ਵਿੱਚ ਰਿਹਾ।
ਅੱਛਾ ਜੀ।
ਚਾਰ ਸਾਲ, ਉਹਦੇ ਬਾਅਦ ਵਿੱਚ ਦੁਬਈ ਤੇ ਆ ਕੇ ਕਤਰ 'ਚ ਗਿਆ, ਚਾਰ ਸਾਲ ਲਾਏ। ਕੁਛ ਪੈਸੇ ਉਹਦੇ ਕੋਲ ਸੀ।
ਅੱਛਾ ਜੀ।
ਕੁਛ ਕਰਜ਼ਾ ਚੱਕਿਆ ਸੀ।
ਅੱਛਾ ਜੀ।
ਉਹ ਮਕਾਨ ਬਣਾ ਕੇ ਫਿਰ ਕਤਰ ਵਿੱਚ ਚਲੇ ਗਿਆ।
ਅੱਛਾ ਜੀ।
ਕਤਰ ਜਾ ਕੇ ਉਹ ਜਿਹੜਾ ਕਰਜ਼ਾ ਦਾ ਰਿਸ਼ਤੇਦਾਰਾਂ ਦਾ ਉਹਨ ਲਾਇਆ।
ਅੱਛਾ।
ਚੌਂ ਸਾਲੀ ਉੱਥੋਂ ਵਾਪਸ ਆ ਗਿਆ, ਫਿਰ ਕੁਛ ਨਹੀਂ ਲਿਆਇਆ।
ਅੱਛਾ ਜੀ।
ਪ- ਆ ਕੇ ਫੇਰ ਦੁਬਾਰੇ ਨਹੀਂ ਕਿਤੇ ਵੀ ਗਿਆ।
ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਹੋ ਕਤਰ ਚੋਂ ਆਇਆ, ਵਿਆਹ ਉਸ ਤੋਂ ਬਾਅਦ ਆ ਕੇ ਕੀਤਾ?
ਨਹੀਂ ਨਹੀਂ।
ਜਾਂ ਕਤਰ 'ਚ ਗਿਆ, ਉਹ ਵਿਆਹ ਕਰਕੇ ਗਿਆ।
ਅੱਛਾ ਜੀ।
ਕਤਰ 'ਚ ਚੱਲ ਗਿਆ ਨਾ।
ਕਿੰਨੇ ਬੱਚੇ ਅਹ, ਅੰਕਲ ਜੀ?
ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਅਹ, ਸਾਰਿਆਂ ਨਾਲੋਂ ਵੱਡਾ ਬੱਚਾ ਕਿੰਨੀ ਉਮਰ ਦਾ?
ਉਹ ਇਸ ਵੇਲੇ ਹੋਣਾ ਜੀ ਹੈਂ ਤੇਰਾਂ ਤੇਰਾਂ ਚੌਦਾਂ ਸਾਲ ਦੀ ਕੁੜੀ ਹੋ ਗਈ, ਪੜ੍ਹਦੀ ਗਿਆਰਵੀਂ 'ਚ।
ਅੱਛਾ, ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਤਾਂ ਆਪਾਂ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ।
ਅੱਛਾ ਜੀ।
ਕੋਈ ਲੜਿਆ ਨਹੀਂ।
ਕੋਈ ਏਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਘਰ 'ਚ ਨਾ ਸੀ, ਤੀਵੀਂ ਨਾਲ ਨਾ ਸੀ, ਕੁਛ ਨਾ ਸੀ।
ਹੂੰ।
ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਇਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ।
ਜੀ।
ਜੁਦਾ ਆ ਉਹ ਅਲੱਗ ਆ, ਘਰ ਉਹਦਾ ਉੱਧਰ ਆ, ਇੱਥੇ ਨਹੀਂ ਹੈ, ਘਰ ਅਲੱਗ ਆ।
ਹੂੰ। ਹੂੰ। ਅੱਛਾ ਜੀ।
ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ?
ਅੱਛਾ ਜੀ।
ਕੋਈ ਲੜਦੇ ਨਹੀਂ ਕੋਈ।
ਤਾਂ ਤੁਹਾਡੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ?
ਨਹੀਂ।
ਹਾਂ।
ਅਸੀਂ ਬੇਦਖਲ ਕਰਨੇ ਨੂੰ ਗਏ ਸੀ।
ਅੱਛਾ ਜੀ।
ਤੇ ਅਸੀਂ ਕਿਹਾ ਫੇਰ ਮੁੜ ਕੇ ਆ ਜਾਵੇ, ਹੁਣ ਆਪਣੇ ਪੁੱਤਾਂ ਨੂੰ ਬੇਦਖਲ ਕਰਕੇ ਮੈਨੂੰ ਆ ਕੇ ਮੇਰੇ ਗਲ ਪਊਗਾ ਵੀ ਮੈਂ ਕਿਆ ਕੰਮ ਕੀਤਾ ਮਾੜਾ ਜਿਹੜਾ ਮੈਨੂੰ ਬੇਦਖਲ ਕਰ ਦਿੱਤਾ।
ਜੀ।
ਹਾਂਜੀ।
ਜੀ।
ਕਿਹਾ ਮੈਨੂੰ ਬਹੁਤਿਆਂ ਨੇ ਵੀ ਕਰ ਦੇ, ਜਦੋਂ ਘਰੇ ਚਲੇ ਗਿਆ।
ਹੂੰ। ਤਾਂ ਅੰਕਲ ਜੀ, ਜਿਵੇਂ ਪਿੰਡ 'ਚ ਪਤਾ ਲੱਗਾ ਵੀ ਹੁਣ ਦ- ਜਦੋਂ ਘਰੋਂ ਘਰ ਆਉਣਾ ਬੰਦ ਹੋਇਆ, ਉਹ ਤੋਂ ਥੋੜੀ ਦੇਰ ਪਹਿਲਾਂ ਨਸ਼ਾ ਨੁਸ਼ਾ ਕਰਨਾ ਸ਼ੁਰੂ ਕਰਤਾ ਸੀ, ਇਹ ਹੁਣ ਹੀ ਕਰ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ, ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਹੋਰ ਨਸ਼ਾ ਸੀ ਕਿ ਦੇਖਿਆ ਨਹੀਂ ਕੋਈ ਵੀ। ਸ਼ਰਾਬ ਦੀ ਲਲਕ ਸੀ ਉਹਨੂੰ, ਸ਼ਰਾਬ ਪੀਂਦਾ।
ਹੂੰ
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ ਚ, ਏਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਖੋਲ ਕੇ ਲਿਆਂਦਾ ਇੱਕ ਵਾਰੀ।
ਹੂੰ
ਟੋਲ ਕੇ ਲਿਆਂਦਾ ਸੀ, ਸੰਗਲ ਲਾਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ ਵੀ ਜਿਹੜਾ ਤੂੰ ਫਿਰਦਾ ਤੇਰਾ ਟੱਬਰਦਾਰ ਵਾ, ਨਿਆਣੇ ਆ,
ਹਾਂ, ਅੱਛਾ ਜੀ।
ਹੋਰ
ਹਾਂ।
ਤੇ ਨਿਆਣੇ ਆ ਤੇ ਘਰੀ ਰਹਿ।
ਬਸ ਹੁਣ ਇੱਥੇ ਬੰਦ ਕਰ ਲਾ, ਜੇ ਕੁਛ ਹੋ ਗਿਆ ਠੀਕ ਆ।
ਰੋਜ਼ ਦੇ ਯਾਰ ਬਿਆਨੀ ਕਿਤੇ ਆਪਣੇ ਇੱਕ ਵਾਰੀ ਦੇਤਾ
ਇਹਨੇ
ਅੰਕਲ ਜੀ, ਅੰਕਲ ਜੀ, ਜਿੱਦਾਂ ਪੁਲਿਸ ਦੱਸਦੀ ਪਈ ਆ ਵੀ ਏਦਾਂ ਬੰਦਿਆਂ ਨਾਲ ਵੀ ਗਲਤ ਸੰਬੰਧ ਬਣਾ, ਕਦੀ ਪਿੰਡ 'ਚ ਇਦਾਂ ਦੀ ਕੋਈ ਗੱਲ ਹੋਈ?
ਪਿੱਛੇ ਆ।
ਨਹੀਂ,
ਇਹ ਖੜੇ ਪਿੰਡ ਦੇ, ਪੁੱਛ ਲਓ ਤੁਸੀਂ,
ਹੂੰ,
ਇਸ ਮੈਂਬਰ ਨੂੰ ਪੁੱਛ ਲਾ,
ਠੀਕ ਹੈ।
ਇਹ ਪਿੰਡ ਦੇ ਹੀ ਆ।
ਬਾਕੀ ਸਰਪੰਚ ਨੂੰ ਪਤਾ।
ਨਾ ਜੀ, ਇੱਥੇ ਤਾਂ ਮੰਨ ਲਓ ਜ- ਜਿੰਨਾ ਚਿਰ ਰਿਹਾ ਕਿ ਗੱਲ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਸਾਰਾ ਪਿੰਡ ਹੀ ਇਹ ਕਹਿੰਦਾ ਜੀ?
ਹਾਂ, ਸਾਰਾ ਪਿੰਡ ਇਹ ਕਹਿੰਦਾ।
ਹਾਂ।
ਇੱਕ ਦੂਜੇ ਨੰਬਰ ਤੇ ਕਦੇ ਕਿ
ਤੂੰ ਜਦੋਂ ਪਿੰਡ 'ਚ ਰਹਿੰਦਾ ਸੀ, ਕਿਵੇਂ ਦਾ ਵਿਹਾਰ ਸੀ?
ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਐਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ?
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ ਕਿਸੇ ਨੂੰ।
ਅੱਛਾ ਜੀ।
ਉਹ ਤਾਂ ਬਾਹਰ ਮਤਲਬ ਪਤਾ ਨਹੀਂ ਹੁਣ ਉਹਦੇ ਦਿਮਾਗ 'ਚ ਕਿਆ ਸੀ, ਉਹ ਪੀਣ ਲੱਗ ਪਿਆ। ਹੁਣ ਅਸੀਂ ਕਿਹੜਾ ਕੋਲ ਸੀਗੇ।
ਇੱਕ ਇੱਕ ਬੜਾ ਅਹਿਮ ਸਵਾਲ ਆਪਾਂ ਸਾਰਿਆਂ ਨੂੰ ਕਰਦੇ ਪਏ ਹਾਂ ਵੀ ਜਿੱਦਾਂ ਪੁਲਿਸ ਨੇ ਖੁਲਾਸਾ ਕੀਤਾ ਵੀ ਜੀ ਇਹ ਅ, ਬੰਦਿਆਂ ਨੂੰ ਗੱਡੀਆਂ ਤੇ ਰੋਕਦਾ ਸੀ, ਸਰੀਰਕ ਸੰਬੰਧ ਬਣਾਉਂਦਾ ਸੀ, ਉਹ ਪੈਸੇ ਨਹੀਂ ਦਿੰਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ, ਕਦੀ ਇਦਾਂ ਲੱਗਾ ਸੀ ਵੀ ਉਹ ਇਦਾਂ ਦੇ
ਹਾਂ ਹਾਂਜੀ, ਐਦਾਂ ਤਾਂ ਕਦੇ ਵੀ ਨਹੀਂ ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ?
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ ਉੱਠਦੇ ਰਹੇ, ਕਦੇ ਵੀ ਨਹੀਂ ਤਾਂ ਗੱਲਬਾਤ ਹੋਈ ਸੀ।
ਕਿਲਿੰਗ ਦਾ ਇੱਕ ਕੇਸ, ਉਹਦਾ ਉਹਦਾ ਜਿਹੜਾ ਕਲਪਿਤ ਆ, ਉਹਨੂੰ ਲੈ ਕੇ ਆਏ ਹੁਸ਼ਿਆਰਪੁਰ। ਹੁਸ਼ਿਆਰਪੁਰ ਨਾਲ ਕੀ ਤਾਰ ਜੁੜੇ ਨੇ?
ਇਹ ਜੀ ਜਿਵੇਂ ਅਹ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ ਹੁਸ਼ਿਆਰਪੁਰ ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅਹ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ ਪੁਲਿਸ ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਹਾਂਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ, ਗਿਆਰਾਂ ਦੇ ਲਗਭਗ ਇਹ ਕਤਲ ਮੰਗਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅਗਲੀ ਕਾਰਵਾਈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਅ, ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ। ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਇਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ ਪੁਲਿਸ ਰਿਮਾਂਡ ਲਿੱਤਾ ਹੋਇਆ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨੇ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ ਚੱਲੇਗਾ।
ਸਰ, ਦੱਸਿਆ ਕੁਝ ਵੀ ਨਸ਼ੇ ਦਾ ਆਦੀ?
ਨਹੀਂ, ਨਸ਼ੇ ਦਾ ਤਾਂ ਇਹਨੇ ਆਦੀ ਦਾ ਦੱਸਿਆ ਨਹੀਂ ਹੈ, ਇਹ ਤਾਂ ਇਕੱਲਾ ਸ਼ਰਾਬ ਪੀਣ ਦਾ ਆਦੀ ਹੈ।
ਹੁਸ਼ਿਆਰਪੁਰ ਇੱਕ ਹੀ ਵਾਰਦਾਤ ਇਹਨੇ- ਹੁਸ਼ਿਆਰਪੁਰ ਦੀ ਇੱਕ ਹੀ ਵਾਰ ਵਾਰਦਾਤ ਮੰਨੀ ਹੈ ਜੀ?
ਹੁਸ਼ਿਆਰਪੁਰ ਦੋ ਵਾਰਦਾਤ ਹੈ ਜੀ। ਇੱਕ ਮਾਡਲ ਟਾਊਨ ਦੇ ਏਰੀਆ 'ਚ ਹੈਗੀ ਹੈ, ਉਹ ਸਾਨੂੰ ਅਹ, ਅੱਗੇ ਆ ਗਿਆ, ਉਹਦੀ ਡਾਕੂਮੈਂਟੇਸ਼ਨ ਮਿਲ ਗਈ ਹੈ ਸਾਨੂੰ।
ਓਕੇ।
ਇੱਕ ਅਹ, ਇਸ ਏਰੀਆ 'ਚ ਦੱਸ ਰਹੇ ਹਾਂ, ਸੋ ਆਪਾਂ ਉਸ ਨੂੰ ਦੇਖਣਾ ਹੈ।
ਇਹ ਉਹਨਾਂ ਗਿਆਰਾਂ ਦੇ ਵਿੱਚ ਹੈ ਜਿਹੜੀ ਇਹ ਮੰਨੀ ਹੈ?
ਜੀ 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 ਬਿਲਕੁਲ।